ਜਿਹੜਾ ਤੁਹਾਡਾ ਗੀਤ ਆ ਜੋ ਰਾਮਕੋਲ ਆਏ ਆ ਅਮ ਉਹਨੂੰ ਲਾਏਗੇ ਉਹ ਕਿਤੇ ਨਾ ਕਿਤੇ ਬੜਾ ਚੱਲ ਰਿਹਾ ਹੈ ਕਿ ਬੀਜੇਪੀ ਨੂੰ ਸਪੋਰਟ ਕਰ ਰਹੇ ਨੇ ਇਸ ਤੇ ਕੀ ਕਹਿਣਾ ਚਾਹੋਗੇ ਜੀ ਕਰਨਾ ਚਾਹੀਦਾ ਸੀ ਜਿਹੜੇ ਕੰਮ ਆਪਣੇ ਧਰਮ ਲਈ ਕਰ ਰਹੇ ਨੇ ਉਹਨਾਂ ਦੇ ਸਪੋਰਟ ਟੰਕੇ ਦੀ ਛੋੜ ਤੇ ਕਰਨਾ ਚਾਹੀਦਾ ਹੈ ਅੱਛਾ ਕਿਤੇ ਨਾ ਕਿਤੇ ਦਿਲ ਦੁਖਿਆ ਸੀ ਕਿਉਂਕਿ ਤੁਹਾਡਾ ਨਾਮ ਲੋਕਾਂ ਦੇ ਮੋਕੇ ਤੱਕ ਚੱਲ ਰਿਹਾ ਸੀ ਸ਼ਰਨਾਨੰਦਪੁਰ ਸਾਹਿਬ ਮੈਂ ਮੈਂ ਤੁਹਾਡੇ ਦੀ ਵੀ ਬੰਦਾ ਉਹਨਾਂ ਦੇ ਲਈ ਗਾ ਰਿਹਾ ਤਾਂ ਕਿਤੇ ਨਾ ਕਿਤੇ ਟਿਕਟ ਪਾਲਦਾ ਹੁਣ ਪਰ ਇਦਾਂ ਦੀ ਕੋਈ ਗੱਲ ਨਹੀਂ ਹੈ ਮੈਂ ਜਿਹੜਾ ਕੰਮ ਕਰ ਰਿਹਾ ਲੋਕਾਂ ਦਾ ਬਹੁਤ ਪਿਆਰ ਹੈ ਮੈਂ ਉਹਦੇ ਵਿੱਚ ਬ ਆਇਆ ਮੈਂ ਸੁਭਾਸ ਜੀ ਕਰਕੇ ਆਇਆ ਜਿਹੜੇ ਸਾਡੇ ਭਰਾ ਨੇ ਪਰਮਾਤਮਾ ਦੀ ਜੀਵਨਚਾਰ ਪੀਜਪੀ ਦੀ ਪ੍ਰਚਾਰ ਲਈ ਕੋਈ ਅੰਟੀਟਾਈਟਲ ਸਿਸਟਮ ਨਹੀਂ ਹੈ ਮੈਂ ਮੇਰੇ ਭਜਨ ਗਾਉਣ ਦਾ ਪਰਮਾਤਮਾ ਦਾ ਨਾਮ ਲੈਣਾ ਉਹਦੇ ਲਈ ਆਈਟੀ ਸੈੱਲ ਆਇਆ 2027 ਚ ਐਮਐਲਏ ਦੀ ਚੋਣ ਵੀ ਹੋ ਰਹੀਆਂ ਉਸ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਕਿ ਮਨਾ ਕਰਤਾ ਕਿ ਮੈਂ ਐਮਪੀ ਨਹੀਂ ਲੜਨਾ ਐਮਐਲਏ ਲੜੂਗਾ ਪੰਜਾਬੀ ਨਹੀਂ ਮੈਨੂੰ ਲੜਨਾ ਤਾਂ ਮੈਂ ਐਮਪੀ ਲੜਦਾ ਐਮਐਲਏ ਵੀ ਲੜਦਾ ਹੋਰ ਯਾਤ ਹਿੰਦੂ ਚਹਿਰਾ ਉਹ ਲੱਗਦਾ ਨਹੀਂ ਕਿ 27 ਦੇ ਵਿੱਚ ਕਿਤੇ ਤਿਆਰੀ ਕਰ ਰਹੇ ਹੋ ਐਮਐਲਏ ਦੇਖੋ ਮੈਂ ਮੈਂ ਸੋਚਦਾ ਜਿਹੜਾ ਹੁਣ ਮੁੱਖ ਮੰਤਰੀ ਹੈ ਉਹ ਵੀ ਕੰਮ ਵਧੀਆ ਹੀ ਕਰ ਰਹੇ ਹੈ ਜਿਹੜਾ ਆਊਗਾ ਉਹ ਵੀ ਵਧੀਆ ਕਰ ਉੱਤੇ ਜਾ ਰਹੇ ਉਹ ਨਾ ਕੇ ਪਾਰਟੀ ਦੇ ਯੈਸ ਯੈਸ ਮੈਂ ਨਿੱਜੀ ਤੌਰ ਤੇ ਜਾਣਾ ਪਾਰਟੀ ਦਾ ਨਾਮ ਮੇਰੇ ਕੋਲ ਕੋਈ ਪੱਗ ਹੈ ਤਾਂ ਮੇਰੇ ਕੋਲ ਕੋਈ ਅਹੁਦਾ ਹੈਗਾ ਮੈਂ ਜਿਹੜੇ ਮੇਰੇ ਨਿੱਜੀ ਤੌਰ ਤੇ ਜਿਨ੍ਹਾਂ ਨੂੰ ਮੈਂ ਜਾਣਦਾ ਜਿਨ੍ਹਾਂ ਨਾਲ ਮੇਰਾ ਪਿਆਰ ਹੈ ਪਰਿਵਾਰ ਲਈ ਖੜਨਾ ਮੈਂ ਸਿੱਖਿਆ ਮੇਰੇ ਪਰਿਵਾਰ ਨੇ ਸਿਖਾਇਆ ਤੇ ਖੜਨਾ ਚਾਹੀਦਾ ਆਪ ਦੇ ਵਿੱਚ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀ ਨੇ ਤਾਂ ਅੱਜ ਬੀਜੇਪੀ ਤੋਂ ਸ਼ੁਭਾਸ਼ ਸ਼ਰਮਾ ਨੋਮੀਨੇਸ਼ਨ ਕਰਨ ਪਹੁੰਚੇ ਨੇ ਤਾਂ ਪ੍ਰਸਿੱਧ ਜਿਹੜੇ ਕਲਾਕਾਰ ਨਿਕਨਈਆ ਮਿੱਤਲ ਜੀ ਨਾਲ ਦਾ ਨਾਮ ਵੀ ਸ਼੍ਰੀ ਨਨਪੁਰ ਸਾਹਿਬ ਤੋਂ ਚੱਲ ਰਿਹਾ ਸੀ ਉਹੀ ਪੁੱਛੇ ਨੇ ਕਨਈਆ ਜੀ ਤੁਹਾਡਾ ਨਾਮ ਵੀ ਚੱਲ ਰਿਹਾ ਸੀ ਅੱਜ ਤੁਸੀਂ ਪੁੱਜੇ ਹੋ ਤਾਂ ਕੀ ਕਹਿਣਾ ਚਾਹੋਗੇ ਮੇਰਾ ਨਾਮ ਤਾਂ ਬਹੁਤ ਸਾਰੀ ਜਗ੍ਹਾ ਸੇ ਚੱਲ ਰਹਾ ਥਾ ਲੋਕੋ ਕੇ ਬੰਦੀ ਭਾਵਨਾ ਹੈ ਲੇਕਿਨ ਮੈਂ ਇਹਾ ਆਇਆ ਹਾਂ ਉਹ ਮਾਰੇ ਸੁਭਾਸ ਜੀ ਬੜੇ ਭਾਈ ਹੈ ਔਰ ਉਹ ਜੀਤेंगे ਤਾਂ ਮਾਤਾ ਨੈਨਾ ਦੇਵੀ ਦੇ ਧਾਮ ਦਾ ਵਿਕਾਸ ਹੋਗਾ ਅੱਛਾ ਬੜਾ ਹੀ ਇਲਜ਼ਾਮ ਲੱਗ ਰਹੇ ਨੇ ਕਿ ਕन्हैया मित्तल ਬੀਜੇਪੀ ਦੀ ਸਪੋਰਟ ਕਰਦੇ ਨੇ ਕਿ ਤੁਹਾਡਾ ਜਿਹੜਾ ਤੁਹਾਡਾ ਸ਼ਗੀਤ ਹੈ ਜੋ ਰਾਮ ਕੋ ਲਾਏ ਆਂ ਹਮ ਉਹਨੂੰ ਲਾਏਗੇ ਉਹ ਕਿਤਨਾ ਕਿਤੇ ਬੜਾ ਚੱਲ ਰਿਹਾ ਹੈ ਕਿ ਬੀਜੇਪੀ ਨੂੰ ਸਪੋਰਟ ਕਰ ਰਹੇ ਨੇ ਇਸ ਤੇ ਕੀ ਕਹਿਣਾ ਚਾਹੂਗਾ ਜੀ ਕਰਨਾ ਚਾਹੀਦਾ ਜਿਹੜੇ ਕੰਮ ਆਪਣੇ ਧਰਮ ਲਈ ਕਰ ਰਹੇ ਨੇ ਉਹਨਾਂ ਦੀ ਸਪੋਰਟ ਬੰਕੇ ਦੀ ਛੋੜ ਤੇ ਕਰਨਾ ਚਾਹੀਦਾ ਤੇ ਜੇ ਕਾਂਗਰਸ ਕਰੋਗੀ ਤਾਂ ਉਹਨਾਂ ਦਾ ਵੀ ਸਪੋਰਟ ਕਰਦਾ ਅੱਛਾ ਰੋਡ ਸ਼ੋਅ ਦੇ ਵਿੱਚ ਹਾਜ਼ਰ ਹੋਣ ਜਾ ਰਹੇ ਹ ਮਾਰ ਕੋ ਪਰਿਵਾਰ ਕੀ ਜ਼ਰਤੋ ਤੋਂ ਡੰਕੇ ਕੀ ਝੋਟ ਤੇ ਸਾਥ ਦੇ ਅੱਛਾ ਕਿਤਨੇ ਕਿਹਾ ਦਿਲ ਦੁਖਿਆ ਸੀ ਕਿਉਂਕਿ ਤੁਹਾਡਾ ਨਾਮ ਅਕਸਰ ਲੋਕਾਂ ਦੇ ਮੋਕੇ ਤੱਕ ਚੱਲ ਰਿਹਾ ਸੀ ਸ਼ਿਰਨਾਨਪੁਰ ਸਾਹਿਬ ਮੈਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਚੈਨਲ ਰਾਹੀਂ ਕਲੀਅਰ ਕਰਦਾ ਕਿ ਨਾ ਤਾਂ ਮੈਂ ਕਦੇ ਆਪਣੇ ਦਾਵੇਦਾਰੀ ਵਾਸਤੇ ਕੋਈ ਪ੍ਰਯਾਸ ਕੀਤੇ ਨਾ ਕਿਸੇ ਨੂੰ ਕਿਹਾ ਲੋਕਾਂ ਦੇ ਮਨ ਦੀ ਬਾਤ ਸੀ ਕਿ ਵੀ ਬੰਦਾ ਉਹਨਾਂ ਦੇ ਲਈ ਘਾਰਿਆ ਤਾਂ ਕਿਤੇ ਨਾ ਕਿਤੇ ਟਿਕਟ ਭਾਲਦਾ ਹੋਣਾ ਪਰ ਇਦਾਂ ਦੀ ਕੋਈ ਗੱਲ ਨਹੀਂ ਹੈ ਮੈਂ ਜਿਹੜਾ ਕੰਮ ਕਰ ਰਿਹਾ ਲੋਕਾਂ ਦਾ ਬਹੁਤ ਪਿਆਰ ਹੈ ਮੈਂ ਉਹਦੇ ਵਿੱਚ ਬਹੁਤ ਰਾਜੀ ਹੈਗਾ ਇੱਥੇ ਆਇਆ ਮੈਂ ਆਪਾਂ ਆਪ ਕੰਮ ਕਰਕੇ ਆਇਆ ਮੈਂ ਸੁਭਾਸ ਜੀ ਕਰਕੇ ਆਇਆ ਜਿਹੜੇ ਸਾਡੇ ਭਰਾ ਨੇ ਪਰ ਵੈਸੇ ਗਲੇ ਜੀ ਕਿੰਨਾ ਦੇਖਦੇ ਆ ਇੱਥੇ ਵੀ ਭਾਜੀ ਪੰਜਾਬ ਚ ਮੈਂ ਮੈਂ ਦੇਖਦਾ ਬਹੁਤ ਗ੍ਰੋਥ ਕਰ ਰਹੀ ਹੈ ਤੇ ਬਹੁਤ ਅੱਗੇ ਇਹਦਾ ਭਵਿੱਖ ਬਹੁਤ ਚੰਗਾ ਹੈ ਕਿੰਨੀਆਂ ਕਿ ਸੀਟਾਂ ਤੁਸੀਂ ਸੋਚਦੇ ਹੋ ਮੇਰੇ ਸੋਚਣ ਨਾਲ ਕੁਝ ਨਹੀਂ ਮੈਨੂੰ ਤਾਂ ਲੱਗਦਾ ਕਿ ਵੀ ਅੱਛਾ ਲੋਕਾਂ ਦੀ ਪਰਸੈਂਟੇਜ ਇਹਨਾਂ ਦੀ ਪਰਸੈਂਟੇਜ ਵਧਣਗੀ ਸੀਟਸ ਦਾ ਤਾਂ ਮੈਨੂੰ ਪਤਾ ਨਹੀਂ ਪਰ ਜਿਹੜਾ ਲੋਕਾਂ ਦਾ ਐਤਕੀ ਜਿਹੜਾ Hindu ਹੈ ਉਹ ਸਾਇਲੈਂਟ ਪਿਆ ਹੈ ਪਰ ਮੈਨੂੰ ਲੱਗਦਾ ਹੈ ਕਿ ਸਪੋਰਟ ਕਰੂਗਾ ਵੀ ਜੇਕਰ ਤੁਸੀਂ ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਹੋ ਮੈਂ ਪ੍ਰਚਾਰ ਮੈਂ ਤਾਂ ਸੁਭਾਸ਼ ਜੀ ਲਈ ਇੱਥੇ ਆਇਆ ਤੇ ਸੋਚਦਾ ਕਿ ਇੱਥੇ ਦੇ ਲੋਕੀ ਜਿਹੜੇ ਮੈਨੂੰ ਜਾਣਦੇ ਨੇ ਉਸ ਬਾਸ਼ੀ ਦੇ ਵੀ ਤੁਹਾਡਾ ਕੋਈ ਆਪਣਾ ਤਰੀਕਾ ਹੈ ਆਈਟੀ ਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਪ੍ਰਚਾਰ ਬੀਜੇਪੀ ਦੀ ਕਿਸ ਤਰ੍ਹਾਂ ਹੈਲਪ ਕਰਦੇ ਮੇਰਾ ਮੇਰਾ ਕੋਈ ਆਈਟੀ ਦਾ ਪ੍ਰਚਾਰ ਬੀਜੇਪੀ ਦੀ ਪ੍ਰਚਾਰ ਲਈ ਕੋਈ ਆਈਟੀ ਦਾ ਸਿਸਟਮ ਨਹੀਂ ਹੈ ਮੈਂ ਮੇਰੇ ਭਜਨ ਗਾਉਣਾ ਪਰਮਾਤਮਾ ਦਾ ਨਾਮ ਲੈਣਾ ਉਹਦੇ ਲਈ ਆਈਟੀ ਸੈੱਲ ਆਇਆ 2027 ਚ ਐਮਐਲਏ ਦੀ ਚੋਣ ਵੀ ਹੋ ਰਹੀਆਂ ਉਸ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਕਿ ਮਨਾ ਕਰਤਾ ਕਿ ਮੈਂ ਐਮਪੀ ਨਹੀਂ ਲੜਨਾ ਐਮਐਲਏ ਲੜੂਗਾ ਪੰਜਾਬ ਨਹੀਂ ਮੈਨੂੰ ਜੜਨਾ ਤਾਂ ਮੈਂ ਐਮਪੀ ਲੜਦਾ ਐਮਐਲਏ ਕਿਉਂ ਲੜਦਾ ਹੋਸਟ ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਦਾ ਮੁੱਦਾ ਅਕਸਰ ਉੱੜਦਾ ਤੁਸੀਂ ਇੱਕ ਪ੍ਰਖਿਆਤ ਹਿੰਦੂ ਚਿਹਰਾ ਹੋ ਲੱਗਦਾ ਨਹੀਂ ਕਿ 27 ਦੇ ਵਿੱਚ ਕਿਤੇ ਤਿਆਰੀ ਕਰ ਰਹੇ ਹੋ ਐਮਐਲਏ ਦੇਖੋ ਮੈਂ ਮੈਂ ਸੋਚਦਾ ਜਿਹੜਾ ਹੁਣ ਮੁੱਖ ਮੰਤਰੀ ਹੈ ਉਹ ਵੀ ਕੰਮ ਵਧੀਆ ਹੀ ਕਰ ਰਹੇ ਨੇ ਜਿਹੜਾ ਆਊਗਾ ਉਹ ਵੀ ਵਧੀਆ ਕਰੂਗਾ ਮੁੱਖ ਮੰਤਰੀ ਇੱਕ ਪਾਤਾ ਇੱਕ ਗਰੀਮਾ ਹੈ ਉਹਨੂੰ ਸਾਹਮ ਕੇ ਰੱਖਣਾ ਜਿਨਨੇ ਪੰਜਾਬੀ ਰਹਿੰਦੇ ਨੇ ਇੱਥੇ ਬਾਹਰ ਫੋਰਨ ਚ ਉਹਨਾਂ ਦੇ ਬਾਰੇ ਕੋਈ ਸੋਚੇ ਕਿ ਸਰਨਾ ਬਾਰੇ ਸੋਚੇ ਮਜ਼ਦੂਰਾ ਬਾਰੇ ਸੋਚੇ ਇਦਾਂ ਦਾ ਕੋਈ ਵੀ ਬੰਦਾ ਆਵੇ ਸੇਵਾ ਕਰਨ ਲਈ ਉਹਨੂੰ ਸਵਾਗਤ ਹੋਣਾ ਚਾਹੀਦਾ ਤੁਸੀਂ ਜੀ ਗਾਇਕੀ ਤੋਂ ਸਿਆਸਤ ਦਾ ਸਫਰ ਕਰ ਕਨਵਰਟ ਹੋਇਓ ਨਹੀਂ ਮੈਂ ਕਨਵਰਟ ਮੈਂ ਕਨਵਰਟ ਨਹੀਂ ਹੋਇਆ ਮੈਂ ਗਾਇਕੀ ਸਿਗਾ ਤੇ ਗਾਇਕੀ ਜਗ੍ਹਾ ਤੇ ਗਾਇਕੀ ਰਹਿਣਾ ਮੈਂ وہی ਮੇਰਾ ਕੰਮ ਹੈ ਪਰ ਨਹੀਂ ਸਿਆਸਤ ਸਿਆਸਤੀ ਮੇਰੇ ਮਿੱਤਰ ਨੇ ਸਾਰੇ ਕਿੱਤੇ ਕੋਈ ਕੰਮ ਹੈ ਜੇ ਮੈਨੂੰ ਨੰਨਾ ਦੇਵੀ ਦਾ ਵਿਸਤਾਰ ਕਰਨਾ ਹੈ ਉਹਨੂੰ ਅੱਗੇ ਵਧਾਉਣਾ ਅਸੀਂ ਸੁਭਾਸ਼ ਜੀ ਨੂੰ ਕਵਾਂਗੇ ਜਨਨਪੁਰ ਸਾਹਿਬ ਲਈ ਆਪਾਂ ਨਾ ਕੋਈ ਤੁਸੀਂ ਕੈਂਡੀਡੇਟਾਂ ਜਮਨਿਸ਼ਨ ਫਾਈਲ ਕਰ ਦਿੱਤੇ ਗਏ ਪਰ ਸਿਆਸਤ ਦੇ ਵਿੱਚ ਤਾਂ ਆ ਗਏ ਨਾ ਜਦੋਂ ਇੱਕ ਪਾਰਟੀ ਦੇ ਉੱਤੋਂ ਨੋਮੀਨੇਸ਼ਨ ਫਾਈਲ ਕਰ ਦਿੱਤੇ ਨਹੀਂ ਨਹੀਂ ਮੈਂ ਸੁਭਾਸ਼ ਜੀ ਲਈ ਆਇਆ ਮੈਂ ਪਾਰਟੀ ਲਈ ਨਹੀਂ ਆਇਆ ਸੁਭਾਸ਼ ਜੀ ਸਾਡੇ ਪ੍ਰਾਣੇ ਵਿੱਚ ਫੇਰ ਕਹਿ ਰਹੇ ਹੁਣ ਕੁਰਖੇਤਰ ਤੋਂ ਸਾਡੇ ਪ੍ਰਾਣ ਨਵੀਨ ਜਿੰਦਰ ਜੀ ਲੜ ਰਹੇ ਨੇ ਉੱਥੇ ਵੀ ਜਾਣਾ ਤੇ ਹੰਸ ਰਾਜ ਜੀ ਹੰਸ ਜਿਹੜੇ ਇੰਨੇ ਵੱਡੇ ਕਲਾਕਾਰ ਸਾਡੇ ਪੰਜਾਬ ਦੇ ਪਦਮ ਸ਼੍ਰੀ ਜਿਨ੍ਹਾਂ ਨੇ ਇਹਨਾ ਨਾਮ ਕੀਤਾ ਕੋਈ ਕਲਾਕਾਰ ਉਹਨਾਂ ਦੇ ਨਾਲ ਖੜਾ ਨਹੀਂ ਹੋ ਰਿਹਾ ਮੈਂ ਜਾ ਕੇ ਆਇਆ ਕਿਉਂ ਸਿਰਫ ਆਪਾਂ ਨੂੰ ਸਿਰਫ ਇਹ ਨਹੀਂ ਦੇਖਣਾ ਕਿ ਬੰਦਾ ਚੋਣਾਂ ਲੜ ਰਿਹਾ ਆਪਾਂ ਨੇ ਇਹ ਵੀ ਤਾਂ ਦੇਖਣਾ ਉਹਨਾਂ ਪੰਜਾਬ ਨੂੰ ਦਿੱਤਾ ਕੀ ਹੈ ਤੁਸੀਂ ਬਤੌਰ ਨਿੱਜੀ ਤੌਰ ਦੇ ਉੱਤੇ ਜਾ ਰਹੇ ਹੋ ਨਾ ਕਿ ਪਾਰਟੀ ਦੇ ਯੈਸ ਯੈਸ ਮੈਂ ਨਿੱਜੀ ਤੌਰ ਤੇ ਜਾ ਰਿਹਾ ਹਾਂ ਪਾਰਟੀ ਦਾ ਨਾਮ ਮੇਰੇ ਕੋਲ ਕੋਈ ਫਾਇਦਾ ਹੈ ਤਾਂ ਆਪ ਮੇਰੇ ਕੋਲ ਕੋਈ ਅਹੁਦਾ ਹੈਗਾ ਮੈਂ ਜਿਹੜੇ ਮੇਰੇ ਨਿੱਜੀ ਤੌਰ ਤੇ ਜਿਨ੍ਹਾਂ ਨੂੰ ਮੈਂ ਜਾਣਦਾ ਜਿਨ੍ਹਾਂ ਨਾਲ ਮੇਰਾ ਪਿਆਰ ਹੈ ਪਰਿਵਾਰ ਲਈ ਖੜਨਾ ਮੈਂ ਸਿੱਖਿਆ ਮੇਰੇ ਪਰਿਵਾਰ ਨੇ ਸਿਖਾਇਆ ਤੇ ਖੜਨਾ ਚਾਹੀਦਾ ਸਹੀ ਥੈਂਕ ਯੂ ਭਾਈ ਸੰਨ ਵਿਸ਼ਵ ਪ੍ਰਕਿਆਤ ਹਿੰਦੀ ਕਲਾਕਾਰ ਕਨਈਆ ਮਿੱਤਲ ਜਿਨ੍ਹਾਂ ਦਾ ਕਿਆਸ ਰਾਇਆ ਸੀ ਕਿ ਸ਼ਿਨਾਨਦਪੁਰ ਸਾਹਿਬ ਤੋਂ ਵੀ ਉਹ ਲੜਦੇ ਨੇ ਪਰ ਅੱਜ ਸ਼ਿਵਾਨ ਸ਼ਰਮਾ ਦੇ ਨੋਮੀਨੇਸ਼ਨ ਕਰਨ ਪੁੱਜੇ ਨੇ ਰੂਪਨਗਰ ਤੋਂ ਮੇਰੇ ਸਹਿਯੋਗੀ ਕਰਨ ਦੇ ਨਾਲ ਫੁਲਕਿਤ ਕੁਮਾਰ ਪੰਜਾਬ ਨੂੰ